ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤੇ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਵੀ ਪਿੰਡ ਕਾਲੇਕੇ, ਜ਼ਿਲ੍ਹਾ ਇਹਨੂੰ ਮੋਗਾ ਪੈ ਜਾਂਦਾ ਵੀਰ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈ ਜਾਂਦੀ ਆ। ਤੇ ਦਸ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਕੀ ਆ ਬਾਈ ਆਪਣਾ?
ਗੁਰਜੰਟ ਸਿੰਘ ਹੈ ਜੀ ਮੈਂਬਰ ਜੀ।
ਠੀਕ ਹੋ ਜੀ, ਗੁਰਜੰਟ ਸਿੰਘ ਮੈਂਬਰ। ਮੈਂਬਰ ਸਾਹਿਬ, ਕੀ ਝੋਟੀ ਡਿਟੇਲ ਆ, ਦੱਸੋ ਜੀ।
ਡਿਟੇਲ ਜੀ ਇਹਦੇ ਮਤਲਬ ਮਾਂ ਸੋਲਾਂ ਲੀਟਰ ਦੁੱਧ ਦਿੰਦੀ ਹੈ ਜੀ।
ਇਹਦੀ ਮਾਂ ਦਾ ਸੋਲਾਂ ਲੀਟਰ ਦੁੱਧ ਦਾ ਰਿਕਾਰਡ ਆ ਜੀ।
ਹਾਂਜੀ, ਰਿਕਾਰਡ।
ਠੀਕ ਹੋ ਜੀ।
ਹਾਂਜੀ।
ਤੇ ਸੀਮਨ ਇਸ ਟਾਈਮ ਇਹਦੇ ਕਿਹਦੇ ਲੱਗਿਆ ਹੋਇਆ?
ਲਾਹੌਰੀ ਹੈ ਜੀ।
ਲਾਹੌਰੀਆ। ਆਪ ਇਹ ਕਿਹਦੀ ਬੱਚੀ?
ਆਪ ਵੀ ਲਾਹੌਰੀ ਹੈ ਜੀ।
ਅੱਛਾ, ਆਪ ਵੀ ਵੀਰੇ ਇਹ ਲਾਹੌਰੀਏ ਦੀ ਬੱਚੀ ਆ ਤੇ ਇਹਦੇ ਸੀਮਨ ਵੀ ਲਾਹੌਰੀਏ ਦਾ ਲੱਗ ਹੋਇਆ।
ਹਾਂਜੀ, ਲਾਹੌਰੀਆ ਦੇ।
ਠੀਕ ਹੋ ਜੀ। ਕਿੰਨੀ ਕੁ ਉਮਰ ਹੈ ਜੀ?
ਇਹਦੀ ਚਾਰ ਦੰਦ ਆ ਜੀ।
ਠੀਕ ਹੋ ਜੀ, ਵੇਖ ਠੀਕ ਹੋ ਜੀ, ਮੂੰਹ ਮੱਥੇ ਦੇਖ ਸਕਦੇ ਹੋ, ਚੰਗੀ ਆ, ਛੋਟਾ ਸਿੰਗ ਲੱਗਿਆ ਹੋਇਆ।
ਚਾਰ ਸਾਲ ਦੀ ਪੂਰੀ ਹੋ ਗਈ ਸਾਲ।
ਕਿੰਨੇ ਕੁ ਦਿਨਾਂ ਦੀ ਕੱਚੀ ਹੈ ਜੀ ਇਹ?
ਬਸ ਦੋ ਚਾਰ ਦਿਨ ਲੈਂਦੀ ਹੈ ਜੀ।
ਦੋ ਚਾਰ ਦਿਨਾਂ ਦੀ ਕੱਚੀ ਹੈ ਬਾਈ। ਵੇਖ ਸਕਦੇ ਹੋ, ਪਿੱਠ ਪੁੜੇ ਦੀ ਚੰਗੀ ਹੈ ਝੋਟੀ। ਹਵਾਨਾ ਦੇਖ ਸਕਦੇ ਹੋ ਬਾਈ ਤੁਸੀਂ, ਚੰਗਾ ਹਵਾਨਾ, ਪਿੱਠ ਪੁੜੇ ਦੀ ਚੰਗੀ ਹੈ। ਕੱਢ ਲਓ ਬਾਹਰ ਹੀ, ਮਾੜਾ ਤੋਰ ਕੇ ਵਿਖਾ ਦਿਓ। ਮੂੰਹ ਮੱਥੇ ਦੀ ਬਹੁਤ ਜ਼ਿਆਦਾ ਸ਼ਾਨਦਾਰ ਆ। ਥੱਲੋਂ ਕੁਆਲਿਟੀ ਵੇਖ ਲਓ ਵੀਰੇ ਪੈਰਾਂ ਦੀ। ਤੋਰ ਲਈ, ਤੋਰ ਦੇਖ ਸਕਦੇ ਹੋ ਬਾਈ, ਥਣਾਂ ਦੀ ਕੁਆਲਿਟੀ ਸ਼ਾਨਦਾਰ ਆ ਵੀਰੇ। ਲਾਹੌਰੀਏ ਦੀ ਬੱਚੀ ਆ, ਇਸ ਟਾਈਮ ਸੀਮਨ ਵੀ ਲਾਹੌਰੀਏ ਦਾ ਲੱਗਿਆ ਹੋਇਆ। ਆਜੋ ਮੋੜ ਲਓ ਜੀ ਇੱਧਰ। ਦੇਖ ਸਕਦੇ ਹੋ ਵੀਰੇ, ਮੂੰਹ ਮੱਥੇ ਦੀ ਬਹੁਤ ਜ਼ਿਆਦਾ ਚੰਗੀ ਆ। ਪੈਰਾਂ ਦੀ ਕੁਆਲਿਟੀ ਦੇਖ ਸਕਦੇ ਹੋ। ਨੀਲੀ ਰਾਵੀ ਦੇ ਸ਼ੌਕੀਨ ਬਾਈ ਬਹੁਤ ਫੋਨ ਆਉਂਦੇ ਨੀਲੀ ਰਾਵੀ ਦੇ ਝੋਟੀ ਦੇ। ਅੱਜ ਤੁਹਾਡੇ ਵਾਸਤੇ ਇੱਕ ਵੀਡੀਓ ਲੈ ਕੇ ਆਏ ਆ। ਸ਼ਾਨਦਾਰ ਝੋਟੀ ਹੈ ਵੀਰੇ, ਦੋ ਤਿੰਨ ਦਿਨਾਂ ਦੀ ਕੱਚੀ ਆ ਹਜੇ। ਤੇ ਬਾਈ ਜੀ, ਕੀ ਡਿਮਾਂਡ ਕਰਦੇ ਆ ਆਪਾਂ ਇਹਦੀ?
ਇਹਦੀ ਡਿਮਾਂਡ ਜੀ ਇੱਕ ਲੱਖ ਦਸ ਹਜ਼ਾਰ ਮੰਗਦੇ ਜੀ।
ਇੱਕ ਲੱਖ ਦਸ ਹਜ਼ਾਰ, ਮੌਕੇ ਤੇ ਮਾਣ ਤਾਨ ਕੀਤਾ ਜਾਊਗਾ ਜੀ?
ਹਾਂਜੀ, ਕੀਤਾ ਜੀ।
ਠੀਕ ਹੋ ਜੀ। ਤੇ ਹੋਰ ਕੀ ਹੈ ਜੀ ਆਪਣੇ ਕੋਲ ਨਗ ਵਿਕਾਊ?
ਇੱਕ ਆ ਕੱਟਾ ਜੀ ਐਮ ਉਨੱਤੀ ਦਾ ਜੀ।
ਇੱਕ ਆ ਵੀਰੇ, ਇਹ ਐਮ ਉਨੱਤੀ ਦਾ ਕੱਟਾ।
ਹਾਂਜੀ, ਇਹ ਬਾਰਾਂ ਮਹੀਨਾ ਪੂਰਾ ਹੋ ਗਿਆ ਜੀ, ਸਾਲ ਦਾ ਹੋ ਗਿਆ।
ਠੀਕ ਹੋ ਜੀ। ਕਿੰਨੀ ਕੁ ਉਮਰ ਹੈ ਜੀ ਇਹਦੀ? ਇੱਕ ਸਾਲ ਦਾ ਬਈ। ਤੁਸੀਂ ਦੇਖ ਸਕਦੇ ਹੋ, ਮੂੰਹ ਮੱਥੇ ਦਾ ਵੇਖ ਸਕਦੇ ਹੋ ਬਾਈ। ਮਾੜਾ ਕੱਢ ਲਓ ਇਹਨੂੰ ਬਾਹਰ ਹੀ। ਐਮ ਉਨੱਤੀ ਦਾ ਕੱਟਾ ਬਾਈ, ਸਾਲ ਦੀ ਉਮਰ ਆ। ਬੰਦ ਹੋਈ। ਤੇ ਬਾਈ ਜੀ, ਇਹਦੀ ਕੀ ਡਿਮਾਂਡ ਕਰਦੇ ਆ ਆਪਾਂ?
ਇਹਦੀ ਬਾਈ ਜੀ ਵੀਹ ਹਜ਼ਾਰ ਰੁਪਇਆ ਮੰਗਦੇ ਹਾਂ ਜੀ ਅਸੀਂ।
ਕੱਟੇ ਦਾ ਵੀਹ ਹਜ਼ਾਰ ਰੁਪਇਆ ਡਿਮਾਂਡ ਕਰਦੇ ਹਾਂ।
ਹਾਂਜੀ ਹਾਂਜੀ, ਛੱਡਿਆ ਜੀ।
ਠੀਕ ਹੈ, ਮੌਕੇ ਤੇ ਮਾਣ ਤਾਨ ਕੀਤਾ ਜਾਊ? ਠੀਕ ਹੋ ਜੀ। ਤੇ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
ਤਿਰਾਨਵੇਂ ਇੱਕ ਸੌ ਸੱਠ ਅਠੱਤੀ ਦੋ ਸੌ ਉੱਨੀ।
ਹਾਂਜੀ, ਇੱਕ ਵਾਰ ਫੇਰ ਬੋਲ ਦਿਓ ਜੀ।
ਤਿਰਾਨਵੇਂ ਇੱਕ ਸੌ ਸੱਠ ਅਠੱਤੀ ਦੋ ਸੌ ਉੱਨੀ।
ਠੀਕ ਹੋ ਜੀ। ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਕਿਸੇ ਭਰਾ ਨੂੰ ਇਹ ਝੋਟੀ ਜਾਂ ਕੱਟਾ ਪਸੰਦ ਲੱਗੇ ਤੇ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।